ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਬਸ ਮੇਰਾ ਵਧੀਆ, ਤੁਸੀਂ ਸੁਣਾਓ ਤੁਹਾਡਾ ਕੀ ਹਾਲ ਆ? ਅੱਛਾ। ਠੀਕ ਹੈ ਠੀਕ ਆ। ਨਾ ਮੈਨੂੰ ਤਾਂ ਨਹੀਂ ਪਤਾ। ਪਤਾ ਨਹੀਂ ਇੱਧਰ ਤੇ ਨਹੀਂ ਫਿਰ ਕਿਸੇ ਨੂੰ ਸੁਣਾ ਦਿੱਤਾ ਜੇ ਨਾ ਮੈਨੂੰ ਕੁਛ ਪਤਾ ਹੀ ਲੱਗਾ। ਮੈਂ ਤਾਂ ਤੁਹਾਡੇ ਮੂੰਹੋਂ ਹੀ ਸੁਣਨ ਡਈ ਆ। ਤੁਹਾਨੂੰ ਤਾਂ ਪਤਾ ਹੀ ਆ, ਮੈਂ ਤੇ ਆਪਣੇ ਘਰ 'ਚ ਆਪਣੇ ਕੰਮ 'ਚ ਬਿਜੀ ਰਹਿੰਦੀ ਆ। ਮੈਂ ਨਹੀਂ ਇੱਧਰ ਉੱਧਰ ਦੀਆਂ ਗੱਲਾਂ ਦਾ ਤੁਹਾਡੇ ਸਾਹਮਣੇ ਧਿਆਨ ਦਿੰਦੀ। ਨਾ ਮੈਂ ਕਦੀ ਬਾਹਰ ਨਿਕਲਾਂ, ਨਾ ਕਿਸੇ ਕੋਲ ਬਵਾਂ ਨਾ ਖਲੋਵਾਂ, ਤੇ ਨਾ ਮੈਨੂੰ ਪਤਾ ਹੀ ਹੁੰਦਾ ਵੀ ਕਿਤੇ ਕੀ ਹੋਣ ਡਿਆ ਕੀ ਨਹੀਂ, ਕੋਈ ਦੱਸ ਦੇ ਤੇ ਚੱਲ ਠੀਕ ਆ। ਹਾਂਜੀ, ਤੁਹਾਨੂੰ ਪਤਾ ਮੈਨੂੰ ਤਾਂ ਫਿਰ ਨਾ ਆਦਤ ਨਹੀਂ ਨਾ ਹੈਗੀ ਵੀ ਇੱਧਰ ਉੱਧਰ ਦੀਆਂ ਗੱਲਾਂ ਕਰਨ ਦੀ। ਆਹੋ, ਖਬਰ ਤੇ ਚਲੋ ਰੱਖਣੀ ਚਾਹੀਦੀ ਆ ਗਲੀ ਗੁਆਂਢ ਦੀ ਆਪਸ ਦੀ। ਹਾਂ, ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ ਬਾਹਰ ਜਾਣ ਦਾ, ਤੁਹਾਡੇ ਸਾਹਮਣੇ ਮੈਂ ਅੰਦਰ ਹੀ ਮੇਰਾ ਕੰਮ ਹੀ ਇੰਨਾ ਹੁੰਦਾ ਕਿ ਕੰਮ ਮੁੱਕਦਾ ਹੀ ਹੈ ਨਹੀਂ, ਸਾਰੀ ਦਿਹਾੜੀ ਅੰਦਰ ਹੀ ਲੱਗੀ ਰਹਿੰਦੀ ਆਪਣੇ ਕੰਮ। ਸਵੇਰੇ ਪਹਿਲੇ ਸਕੂਲ ਚਲ ਜੀਦਾ, ਸਕੂਲੋਂ ਆ ਕੇ ਆਪਣੇ ਘਰ ਦੇ ਕੰਮ ਨਹੀਂ ਮੁੱਕਦੇ। ਫਿਰ ਬੱਚੇ ਆ ਜਾਂਦੇ, ਬੱਚਿਆਂ ਦੇ ਫਿਰ ਰੋਟੀ ਪਾਣੀ ਕੱਪੜਾ ਲੀੜਾ ਧੋ ਜੇ ਉਹ। ਚਲੋ ਠੀਕ ਹੈ, ਕੋਈ ਨਹੀਂ ਆਉਂਗੀ ਮੈਂ ਕਿਸੇ ਦਿਨ। ਹਾਂ ਹਾਂ, ਜੇ ਮੈਨੂੰ ਸੁਨਾ ਆਊਗਾ ਤਾਂ ਮੈਂ ਤੁਹਾਨੂੰ ਦੱਸੂਗੀ, ਮੈਨੂੰ ਪਤਾ ਲੱਗ ਜੂਗਾ ਤੇ ਜੇ ਤੁਹਾਨੂੰ ਆ ਜੂਗਾ ਤੁਸੀਂ ਦੱਸ ਦਿਓ। ਕੀ ਪਤਾ ਅਗਲਿਆਂ ਨੇ ਚੁੰਨੀ ਚੜਾ ਕੇ ਕਰਨਾ ਹੋਵੇ ਜਾਂ ਅੱਜ ਕੱਲ੍ਹ ਹੋਟਲਾਂ 'ਚ ਤੁਹਾਨੂੰ ਪਤਾ ਵਿਆਹ ਕਰ ਲੈਂਦੇ ਨੇ। ਫਿਰ ਉਹ ਫਿਰ ਗਲੀ ਗੁਆਂਢ ਘੱਟ ਵੱਧ ਸੱਦਦੇ ਲੋਕੀ। ਹਾਂ, ਤੁਹਾਨੂੰ ਪਤਾ ਤਾਂ ਥਾਲੀ ਸਿਸਟਮ ਹੁੰਦਾ ਅੱਜ ਕੱਲ੍ਹ ਲੋਕਾਂ ਨੇ ਗਲੀ ਗੁਆਂਢ ਨੂੰ ਫਿਰ। ਚਲੋ ਠੀ ਹਾਂ ਹਾਂ ਠੀਕ ਹੈ ਠੀਕ ਹੈ, ਓਕੇ ਓਕੇ। ਹਾਂ, ਮੇਰਾ ਵੀ ਕੰਮ ਪਿਆ ਜੇ ਹਜੇ। ਓਕੇ ਓਕੇ ਓਕੇ, ਸਤਿ ਸ਼੍ਰੀ ਅਕਾਲ।
ਮੈਂ ਕੀ ਕਹਿਣਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਜੀ?
ਬਸ ਵਧੀਆ, ਤੁਸੀਂ ਸੁਣਾਓ ਤੁਹਾਡਾ ਕੀ ਹਾਲ ਜੀ?
ਬਸ ਠੀਕ ਆ। ਮੈਂ ਨਾ ਇੱਧਰ ਸੂਟ ਦਿੱਤਾ ਹੀ ਸੀ ਨਾ।
ਅੱਛਾ, ਬਹਿ ਜਾਓ ਤਾਂ ਹੋ ਕੇ।
ਤੇ ਕੋਈ ਨੀ, ਮੈਂ ਕਿਹਾ ਸੂਟ ਲੈ ਕੇ ਤੇ ਜਾਵਾਂ। ਅੱਜ ਨਾ ਬਰਡੇ ਤੇ ਜਾਣਾ ਸੀ ਕਿਸੇ ਦੇ।
ਅੱਛਾ।
ਤੇ ਇਸ ਕਰਕੇ।
ਠੀਕ ਹੈ ਠੀਕ ਹੈ, ਕਿੱਥੇ ਆ ਸਾਹਮਣੇ ਬੁਟੀਕ ਤੇ ਦਿੱਤਾ ਸੀ?
ਹੂੰ। ਹਾਂ, ਸਾਹਮਣੇ ਤੇ ਦਿੱਤਾ ਸੀ।
ਤੇ ਮੈਨੂੰ ਦੱਸ ਕੇ ਜਾਂਦੇ, ਹਾਂ ਮੈਂ ਵੀ ਉੱਥੇ ਦਿੱਤੇ ਸੀ ਸੂਟ ਸੀਨੇ, ਤੁਹਾਨੂੰ ਕਹਿੰਦੀ ਫੜ ਲਿਆਇਓ ਮੇਰੇ ਵੀ, ਜਾਂ ਮੈਨੂੰ ਵੀ ਨਾਲ ਲੈ ਜਾਂਦੇ, ਆਪਾਂ ਇਕੱਠੀਆਂ ਚੱਲ ਜਾਂਦੀਆਂ ਗੱਲਾਂ ਬਾਤਾਂ ਕਰਦੇ ਆ।
ਆਹੋ, ਮੈਨੂੰ ਪਤਾ ਨਹੀਂ ਨਾ ਹੈਗਾ ਫਿਰ।
ਚੱਲ ਕੋਈ ਗੱਲ ਨਹੀਂ, ਹੋਰ ਸੁਣਾਓ ਸਭ ਠੀਕ ਠਾਕ?
ਹੂੰ। ਬਸ ਠੀਕ।
ਬੱਚੇ ਠੀਕ ਆ?
ਹਾਂਜੀ, ਠੀਕ।
ਗਏ ਟਿਊਸ਼ਨ ਤੇ ਗਏ ਹੋਣੇ ਹੁਣ?
ਹਾਂ, ਟਿਊਸ਼ਨ ਤੇ ਗਏ। ਤੁਹਾਨੂੰ ਪਤਾ ਉੱਧਰ ਵਿਆਹ ਹੈਗਾ ਵਾ ਉਹ ਕੁੜੀ ਦਾ, ਤੇ ਪਤਾ ਨੀ ਉਹਨਾਂ ਚੁੰਨੀ ਚੜਾਵਾ ਕਰਨਾ ਕਿ ਕੀ, ਸੂਟ ਬੜੇ ਸੋਹਣੇ ਸੋਹਣੇ ਅਹ ਸੀਨੇ ਦਿੱਤੇ ਸੀ ਉਹਨਾਂ ਨੇ ਬੁਟੀਕ ਤੇ।
ਚਲੋ।
ਬੜੇ ਵਧੀਆ ਵਧੀਆ।
ਅੱਛਾ, ਤੁਹਾਨੂੰ ਬੁਟੀਕ ਤੇ ਮਿਲੇ ਆ?
ਹਾਂਜੀ।
ਆਹੋ, ਮੈਨੂੰ ਵੀ ਹੁਣੇ ਨਾ ਇੱਧਰ ਨਾਲ ਦੇ ਭੈਣ ਜੀ ਨੀ ਆ, ਸਾਡੇ ਪਿਛਲੀ ਗਲੀ 'ਚ ਨੇ, ਉਹਨਾਂ ਦਾ ਫੋਨ ਆਇਆ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਉਹਨਾਂ ਨੂੰ ਵੀ ਕਿਤੇ ਬਾਜ਼ਾਰ 'ਚ ਮਿਲੇ ਸ਼ੋਪਿੰਗ ਕਰਦਿਆਂ।
ਅੱਛਾ। ਅੱਛਾ।
ਤੇ ਉਹ ਮੈਨੂੰ ਦੱਸਣ ਦੇ ਹੁਣੇ, ਕਹਿੰਦੇ ਵੀ ਉਹਨਾਂ ਨੇ ਨਾ ਕੁੜੀ ਦਾ ਵਿਆਹ ਰੱਖਿਆ ਵਾ।
ਹੂੰ। ਹੂੰ।
ਮੈਂ ਕਿਹਾ ਵੀ ਮੈਨੂੰ ਤੇ ਪਤਾ ਨਹੀਂ ਆਂਦਾ, ਤੇਰੇ ਗੁਆਂਢ ਤੇ ਤੈਨੂੰ ਹੀ ਨਹੀਂ ਪਤਾ ਹੈਗਾ।
ਤੇ ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਜੇ ਐਵੇਂ ਮੈਂ ਤੁਹਾਨੂੰ ਤੁਹਾਨੂੰ ਤਾਂ ਪਤਾ ਹੀ ਮੈਂ ਕਦੇ ਬਾਹਰ ਅੰਦਰ ਘੱਟ ਹੀ ਖਲੋਨੀ ਬੁੰਨੀ, ਮੇਰਾ ਘਰ ਦਾ ਕੰਮ ਹੀ ਨਹੀਂ ਮੁੱਕਦਾ।
ਹਾਂ ਹਾਂ, ਉਹ ਵੀ ਮੈਂ ਸੂਟ ਲੈਣ ਗਈ ਤੇ ਫਿਰ ਮੈਨੂੰ ਮਿਲੇ ਨਾ ਤੇ ਉਹ ਸੂਟ ਬੜੇ ਬੜੇ ਸੋਹਣੇ ਦਿੱਤੇ।
ਆਹੋ, ਤੇ ਉਹਨਾਂ ਨੂੰ ਕਿਤੇ ਬਾਜ਼ਾਰ ਉਹ ਗਈ ਸੀ ਨਾ ਪਿੱਛੇ ਵਰਤਾਂ ਦਾ ਸੂਟ ਲੈਣ ਆਪਣਾ ਗਈ, ਉਹਨਾਂ ਨੇ ਵਰਤ ਜੂ ਰੱਖਦੀ ਉਹ, ਤੇ ਉਹ ਵਰਤ ਦਾ ਸੂਟ ਲੈਣ ਗਈ ਸੀ ਤੇ ਉੱਥੇ ਕਿਤੇ ਉਹ ਵੀ ਵਿਆਹ ਦੇ ਲੀੜਾ ਕੱਪੜਾ ਬਣਾਉਣ ਗਏ ਸੀ, ਵਰੀ ਵੁਰੀ ਜੋ ਵੀ ਬਣਾਉਂਦੇ ਦਾਜ ਦੂਜ ਦੇ ਕੱਪੜੇ, ਤੇ ਉੱਥੇ ਕਿਤੇ ਉਹਨਾਂ ਨੂੰ ਬਾਜ਼ਾਰ 'ਚ ਮਿਲੇ।
ਹਾਂ। ਅੱਛਾ। ਹਾਂ। ਅੱਛਾ।
ਤੇ ਫੇਰ ਉਹਨੇ ਪੁੱਛਿਆ ਵੀ ਕੀ ਗੱਲ, ਕਾਹਦੀ ਸ਼ੋਪਿੰਗ ਕਰਨ ਦੇ, ਤੇ ਫੇਰ ਉਹਨਾਂ ਨੇ ਕਿਤੇ ਉਹਨਾਂ ਨੂੰ ਦੱਸਿਆ ਵੀ ਵਿਆਹ ਵਾ।
ਹਾਂ। ਅੱਛਾ।
ਤੇ ਮੈਨੂੰ ਹੁਣੇ ਫੋਨ ਆਇਆ ਸੀਗਾ ਤੇ ਮੈਨੂੰ ਕਹਿਣ ਦੀ ਕਹਿੰਦੀ ਸੀ ਵੀ ਮੈਂ ਤੈਨੂੰ ਫੋਨ ਕੱਲ੍ਹ ਪਰਸੋਂ ਦੀ ਕਰਨ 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 ਨਹੀਂ ਤੇ ਮੈਨੂੰ ਟਾਈਮ ਨਹੀਂ ਲੱਗਣ ਦਿਆ, ਅਸੀਂ ਤੁਹਾਡੇ ਗੁਆਂਢ ਵਿਆਹ ਵਾ।
ਹਾਂ। ਹਾਂ।
ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਗੁਆਂਢ ਵਿਆਹ ਵਾ।
ਅੱਛਾ।
ਤੇ ਤੇ ਕਹਿਣ ਦੀ ਕਹਿੰਦੀ ਤੁਹਾਨੂੰ ਤਾਂ ਸੱਦਾ ਸੁੱਦਾ ਆ ਗਿਆ ਹੋਣਾ ਵਾ, ਸਾਡੀ ਗਲੀ 'ਚ ਤੇ ਨਹੀਂ ਹਜੇ ਕਿਸੇ ਨੂੰ ਸੁਣਾ ਦਿੱਤਾ, ਤੁਹਾਡੀ ਗਲੀ 'ਚ ਤੇ ਦੇ ਦਿੱਤਾ ਹੋਣਾ ਵਾ।
ਹਮ। ਹਾਂ। ਹਾਂ।
ਮੈਂ ਕਿਹਾ ਨਹੀਂ ਹਜੇ ਤੇ ਨਹੀਂ ਦੇ ਕੇ ਗਈ, ਜਦੋਂ ਦਊਗੀ ਸੁਣਾ ਤੇ ਤੁਹਾਨੂੰ ਆ ਗਿਆ।
ਹਜੇ ਕਿ ਹਾਂ, ਨਾ ਹਜੇ ਕਿਤੇ ਵੀ ਨਹੀਂ ਦਿੱਤਾ ਸੀ।
ਮੈਂ ਕਿਹਾ ਅੱਜ ਕੱਲ੍ਹ ਕੀ ਪਤਾ ਅਗਲੀ ਨੇ ਸੱਦਣਾ ਕਿ ਨਹੀਂ ਸੱਦਣਾ, ਹਨਾ, ਚੁੰਨੀ ਚੜਾਵਾ ਨਾ ਕਰਨਾ।
ਹਾਂ। ਅੱਜ ਕੱਲ ਚੁੰਨੀ ਚੜਾਵਾ ਕਰਦੇ ਆ ਜਾਂ ਪਰ ਪਲੇਟ ਕਰਦੇ ਆ ਹੋਟਲ ਹੁਟਲ 'ਚ, ਉਹ ਫਿਰ ਨਹੀਂ ਵਾਰਾ ਖਾਂਦਾ।
ਹਾਂ, ਉਹ ਨਹੀਂ ਵਾਰਾ ਖਾਂਦਾ ਫਿਰ ਗਲੀ ਗੁਆਂਢ ਦੇ ਹਨਾ, ਤੇ ਫਿਰ ਹੋ ਸਕਦਾ ਅਗਲਿਆਂ ਨੇ ਇਸ ਕਰਕੇ ਨਾ ਕਹਿਣਾ ਹੋਵੇ।
ਹਾਂ, ਗਲੀ ਗੁਆਂਢ ਦਾ, ਹਾਂ। ਸਹੀ ਗੱਲ ਆ, ਅੱਜ ਕੱਲ ਤੇ ਆਪਣੇ ਰਿਸ਼ਤੇਦਾਰ ਹੀ ਨਿਬੜ ਜਾਣ ਤੇ ਓਨੇ ਹੀ ਬੜੇ ਆ।
ਉਹ ਨਹੀਂ ਬੜਾ ਤੁਹਾਨੂੰ ਪਤਾ ਮਹਿੰਗਾਈ ਕਿੰਨੀ ਹੋ ਗਈ ਹੈ, ਸੋਨਾ ਵੇ ਕਿੱਥੇ ਪਹੁੰਚ ਗਿਆ।
ਹਾਂ, ਮਹਿੰਗਾਈ ਕਿੰਨੀ ਹੈ। ਸਹੀ ਗੱਲ ਆ, ਲੱਖ ਤੋਂ ਤਾਂ ਹੀ ਪਹੁੰਚ ਗਿਆ।
ਤਾਂ ਹਾਂ ਡੇਢ ਨੂੰ ਪਹੁੰਚ ਚੱਲਾ ਸੋਨਾ, ਤੇ ਡੇਢ ਨੂੰ ਸੋਨਾ ਪਹੁੰਚ ਚੱਲਿਆ ਵਾ, ਕਿਸੇ ਨੇ ਕੀ ਪਾਉਣਾ ਤੇ ਕੀ ਕਰਨਾ ਵਾ।
ਹਾਂ, ਡੇਢ ਨੂੰ ਪਹੁੰਚ ਚੱਲਾ ਸੋਨਾ। ਹਮ। ਹਾਂ, ਕੀ ਕਰਨਾ।
ਅੱਜ ਕੱਲ੍ਹ ਤੇ ਬਸ ਵਿਆਹ ਅੱਗੇ ਹੁੰਦਾ ਸੀ ਫਿਰ ਵੀ ਕਿ ਚੱਲ ਕਿਸੇ ਕੋ ਵਿਆਹ ਫੜ ਤੜ ਕੇ ਵੀ ਕਰ ਲੈਣੇ, ਤੇ ਅੱਜ ਕੱਲ੍ਹ ਫੜਨ ਤੜਨ ਵੀ ਜਾਓ ਤੇ ਕੀ ਫੜੋਗੇ।
ਸਹੀ ਗੱਲ ਆ। ਪਹਿਲੇ ਸਮੇਂ ਹੋਰ ਸੀ।
ਪਹਿਲੇ ਸਮੇਂ ਹੋਰ ਸੀ, ਅੱਜ ਕੱਲ੍ਹ ਤੇ ਬਸ ਨਾ ਹਵਾਵਾਂ ਹੀ ਰਹਿ ਗਈਆਂ, ਹੋਰ ਕੁਛ ਨਹੀਂ। ਤਾਂਹੀਓ ਫਿਰ ਲੋਕੀ ਕਹਿ ਦਿੰਦੇ ਆ ਕਿ ਇੱਕ ਪਲੇਟ ਸਿਸਟਮ ਆ ਚੱਲ ਪਿਆ ਹੋਟਲਾਂ ਦਾ ਕੰਮ, ਉਹ ਦੋ ਦੋ ਢਾਈ ਢਾਈ ਹਜ਼ਾਰ ਦੀ ਤੇ ਤੈਨੂੰ ਪਤਾ ਪਲੇਟ ਹੁੰਦੀ ਆ।
ਸਹੀ ਗੱਲ। ਹਾਂ,
ਫਿਰ ਗਲੀ ਗੁਆਂਢ ਸੱਦ ਕੇ ਨਹੀਂ ਵਾਰਾ ਖਾਂਦਾ, ਅਗਲੇ ਕਹਿ ਦਿੰਦੇ ਚੱਲ ਕੋਈ ਗੱਲ ਨਹੀਂ, ਰਿਸ਼ਤੇਦਾਰ ਵੀ ਅਗਲੇ ਮੇਨ ਮੇਨ ਸੱਦਦੇ ਆ, ਦੂਰ ਦੇ ਰਿਸ਼ਤੇਦਾਰਾਂ ਨੂੰ ਵੀ ਅਗਲੇ ਛੱਡ ਦਿੰਦੇ ਆ ਅੱਜ ਕੱਲ੍ਹ ਵੀ
ਪਹਿਲੇ ਤੇ ਘਰਾਂ 'ਚ ਹੀ ਕਰ ਲੈਂਦੇ ਹੁੰਦੇ ਸੀ। ਹਾਂ, ਸਹੀ ਗੱਲ ਆ। ਸਹੀ ਗੱਲ ਆ, ਪਹਿਲੇ ਮਹਿੰਗਾਈ ਘੱਟ ਸੀ ਤੇ ਘਰਾਂ 'ਚ ਹੀ ਕਰਦੇ ਹੁੰਦੇ ਸੀ।
ਪੈਲਸਾਂ 'ਚ ਕਰਦੇ ਸੀ ਜਾਂ ਪੈਲਸਾਂ ਦਾ ਖਰਚਾ ਵੀ ਘੱਟ ਸੀ।
ਹਾਂ, ਪੈਲਸਾਂ ਦਾ ਖਰਚਾ ਵੀ ਘੱਟ ਸੀ।
ਆ ਅੱਜ ਕੱਲ੍ਹ ਤੇ ਜਿਹੜਾ ਹੋਟਲਾਂ ਦਾ ਖਰਚਾ ਚੱਲ ਪਿਆ ਨਾ, ਇਹ ਬਹੁਤਾ ਹੀ ਜ਼ਿਆਦਾ ਚੱਲ ਪਿਆ।
ਬਹੁਤਾ ਹੀ ਜ਼ਿਆਦਾ ਚੱਲ ਪਿਆ।
ਤੇ ਫਿਰ ਅੱਜ ਕੱਲ੍ਹ ਹੁਣ ਪਤਾ ਨੱਕ ਮੂੰਹ ਰੱਖਣ ਨੂੰ ਕਰਨਾ ਵੀ ਪੈਂਦਾ ਵਾ, ਤੇ ਜਿਹੜਾ ਵਿਚਾਰਾ ਨਹੀਂ ਸਹਿਣ ਜੋਗਾ ਉਹਨੂੰ ਵੀ ਦੂਜਿਆਂ ਵੱਲ ਵੇਖੋ ਸਵੇਖੀ ਕਰਨਾ ਪੈਂਦਾ ਵਾ।
ਹਾਂ, ਕਰਨਾ ਵੀ ਪੈਂਦਾ ਵਾ। ਹਾਂ। ਹਾਂ।
ਕਰ ਤੇ ਲੈਂਦੇ ਵੇਖੋ ਸਵੇਖੀ, ਪਰ ਕਈ ਲੋਕੀ ਤਾਂ ਕਰਜ਼ੇ ਥੱਲੇ ਵੀ ਭੈਣ ਬੜੇ ਆ ਜਾਂਦੇ ਈ।
ਹਾਂ, ਕਰਜ਼ੇ ਥੱਲੇ ਆ ਜਾਂਦੇ, ਸੋਸੇਬਾਜ਼ੀ ਤੇ ਕਰ ਲੈਂਦੇ ਆ।
ਸ਼ੋਸ਼ੇਬਾਜ਼ੀ ਬਸ ਆਹ ਨੱਕ ਜਿਹੜਾ ਨਾ ਇਹ ਨਹੀਂ ਉਹ ਜੀਣ ਦਿੰਦਾ, ਆਹ ਨੱਕ ਬਦਲੇ ਨਾ ਲੋਕੀ ਕਰ ਤੇ ਦਿੰਦੇ ਤੇ ਪਰ ਜਦੋਂ ਬਾਅਦ ਚ ਚੜ ਜਾਂਦਾ ਨਾ ਪਤਾ ਤੇ ਲੱਗਦਾ।
ਹਾਂ। ਹਾਂ, ਕਰ ਤੇ ਲੈਂਦੇ। ਜਦੋਂ ਕਰਜ਼ਾ ਲਾਹੁਣਾ ਪੈਂਦਾ, ਪਤਾ ਤੇ ਉਦੋਂ ਲੱਗਦਾ।
ਸਹੀ ਗੱਲ ਹੈ।
ਹਮ।
ਬਹੁਤ ਔਖੇ ਹੋ ਗਏ ਅੱਜ ਕੱਲ੍ਹ ਨਿਆਣਿਆਂ ਦੇ ਵਿਆਹ ਕਰਨੇ ਆ।
ਹਾਂ,
ਕਿਸੇ ਨੂੰ ਧੀ ਭੈਣ ਨੂੰ ਕਿਤੇ ਕੰਨ ਵੀ ਢੱਕਣੇ ਅੱਜ ਕੱਲ੍ਹ ਤੇ ਔਖੇ ਹੋ ਗਏ ਆ, ਤੇ ਇਕੱਲੇ ਕੰਨਾਂ ਦੇ ਪਾ ਦੋ ਤੇ ਉਹ ਵੀ ਬੜੇ ਔਖੇ ਆ ਅੱਜ ਕੱਲ੍ਹ ਤੇ।
ਸਹੀ ਗੱਲ। ਔਖੇ ਹੋ ਗਏ ਆ। ਸਹੀ ਗੱਲ ਆ।
ਚਲ ਭੈਣ ਜੀ ਬੈਠੋ, ਮੈਂ ਨਾ ਗੱਲੀ ਲੱਗ ਗਈ ਤੁਹਾਡੇ ਨਾਲ, ਤੁਹਾਨੂੰ ਤਾਂ ਪਾਣੀ ਧਾਣੀ ਵੀ ਨਹੀਂ ਪੁੱਛਿਆ। ਮੈਂ ਨਾਲੇ ਪਾਣੀ ਲਿਆਵਾਂ ਤੁਹਾਡੇ ਨਾਲ, ਚਾਹ ਲਿਆਵਾਂ?
ਨਹੀਂ, ਕੋਈ ਗੱਲ ਨੀ। ਨਹੀਂ, ਚਾਹ ਨਹੀਂ, ਚਾਹ ਨਹੀਂ ਪੀਣੀ ਹੈਗੀ। ਮੈਂ ਉਹ ਬੁਟੀਕ ਵਾਲੀ ਨੇ ਵੀ ਸਗੋਂ ਮੈਨੂੰ ਚਾਹ ਪਿਆ ਤੀ, ਜ਼ਿਆਦਾ ਚਾਹ ਪੀ ਪੀ ਕੇ ਵੀ ਗੈਸ ਹੋ ਜਾਂਦੀ ਹੈ ਫਿਰ।
ਇਹ ਤੇ ਗੱਲ ਹੈ ਵਾ, ਅੱਜ ਕੱਲ੍ਹ ਤੇ ਨਾ ਸਰੀਰਾਂ 'ਚ ਵੀ ਕੁਛ ਨਹੀਂ ਰਹਿ ਗਿਆ, ਖਾਧਾ ਪੀਤਾ ਨਾ ਪਚਦਾ ਨਾ ਕੁਛ,
ਹਾਂ, ਕੁਛ ਨਹੀਂ ਰਹਿ ਗਿਆ। ਸਹੀ ਗੱਲ ਆ, ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਵੀ ਨਹੀਂ ਕੁਛ ਰਹਿ ਗਿਆ, ਉਹ ਟੀਕੇ ਲਾ ਲਾ ਕੇ ਤੇ ਉਹਨਾਂ ਕੀਤੀਆਂ ਸਬਜ਼ੀਆਂ ਬਣਾਈਆਂ,
ਨਾ ਕੋਈ ਕੀਤੀਆਂ ਹੁੰਦੀਆਂ ਤੇ ਚਾਹ ਚਾਹ ਤੇ ਦੁੱਧ ਕਿਹੜਾ ਅਸਲੀ ਹੁੰਦਾ, ਜਿੰਨਾ ਮਰਜ਼ੀ ਮਹਿੰਗਾ ਚਵਾਵਾਂ ਦੁੱਧ ਕਹਿ ਕੇ ਲੈ ਆਉਣਾ, ਹੁੰਦਾ ਉਹ ਹੀ ਆ।
ਉਹ ਵੀ ਨਕਲੀ। ਹਮ, ਉਹਨਾਂ ਵਿੱਚ ਵੀ ਹੇਰ ਫੇਰ ਕੀਤੀ ਹੁੰਦੀ ਹੈ।
ਹੇਰ ਫੇਰ ਹੀ ਹੁੰਦੀ ਆ, ਮਿਲਦਾ ਤੇ ਆਪਾਂ ਨੂੰ ਉਹ ਸਰਫ ਹੀ ਘੋਲ ਘੋਲ ਪਿਆਈ ਜਾਂਦੇ ਆ, ਜੇ ਸਹੀ ਗੱਲ ਪੁੱਛੇ ਤੇ ਭੈਣਾ।
ਹਾਂ ਹਾਂ, ਪਾਊਡਰ ਕਿਉਂ ਘੋਲ ਘੋਲ ਕੇ ਪਿਆਈ ਜਾਂਦੇ ਆ ਕਿ ਤੇ ਉਹਦੇ ਨਾਲ ਸਰੀਰ ਹੀ ਖਰਾਬ ਹੋਣਾ।
ਤੇ ਹੋਰ ਸਰੀਰ ਖਰਾਬ ਹੋਣੇ, ਐਵੇਂ ਤਾਂ ਨਹੀਂ ਲੋਕੀ ਬਿਮਾਰ ਹੋਣਦੇ, ਨਿੱਕੇ ਨਿੱਕਿਆਂ ਨੂੰ ਹਾਰਟ ਅਟੈਕ ਆਈ ਜਾਂਦੇ, ਐਵੇਂ ਤਾਂ ਨਹੀਂ ਆਈ ਜਾਂਦੇ ਹਾਰਟ ਅਟੈਕ।
ਹਮ, ਸਹੀ ਗੱਲ, ਐਵੇਂ ਤੇ ਨਹੀਂ ਆਈ ਜਾਂਦੇ।
ਕਿਉਂਕਿ ਜਦੋਂ ਖਾਣਾ ਪੀਣਾ ਨਹੀਂ ਆਪਣਾ ਸਹੀ, ਨਾੜਾਂ ਆਪਣੀਆਂ ਬਲੋਕ ਹੋਈ ਜਾਂਦੀਆਂ ਵਾ, ਖੂਨ ਆਪਣਾ ਸਹੀ ਤਰੀਕੇ ਨਾਲ ਚੱਲਦਾ ਨਹੀਂ ਆਪਣੇ ਨਾੜਾਂ 'ਚ, ਤੇ ਫਿਰ ਆਪਾਂ ਬਿਮਾਰ ਹੀ ਹੋਣਾ ਵਾ,
ਹਾਂ, ਸਹੀ ਗੱਲ, ਜਦੋਂ ਸਰੀਰ 'ਚ ਨਹੀਂ ਕੁਛ ਹੋਊਗਾ ਤੇ।
ਕੁਛ ਨਹੀਂ ਹੋਣਾ।
ਹਾਂ, ਚੰਗਾ ਦੀ ਅਹ ਚੰਗਾ ਦੀਦੀ, ਹੁਣ ਮੈਂ ਚੱਲਾਂ, ਉਹ ਬੱਚੇ ਆਏ ਆ ਗਏ ਹੋਣੇ ਆ ਟਿਊਸ਼ਨ ਤੋਂ, ਤੇ ਉਹ ਮੈਂ ਸਬਜ਼ੀ ਭਾਜੀ ਦਾ ਵੀ, ਰਾਤ ਦੀ ਰੋਟੀ ਦਾ ਵੀ ਕਰਨਾ ਆ ਜਾ ਕੇ।
ਮੈਂ ਤਾਂ ਕਿਹਾ ਸੀ ਬਹਿ ਜਾਂਦੇ ਚੱਲ।
ਨਹੀਂ, ਬਸ ਚੱਲਾਂ ਹੁਣ ਮੈਂ।
ਚੱਲ ਵਧੀਆ ਕੀਤਾ ਵੀ ਬੜੇ ਦਿਨਾਂ ਬਾਅਦ ਵੈਸੇ ਤੁਸੀਂ ਅੱਜ ਚੱਕਰ ਲਾਇਆ।
ਹਾਂ, ਉਹ ਫਿਰ ਮੈਂ ਬੁਟੀਕ ਤੇ ਗਈ, ਮੈਂ ਕਿਹਾ ਚੱਲ ਤੁਹਾਨੂੰ ਲੰਘਦੀ ਟੱਪਦੀ ਤੁਹਾਨੂੰ ਵੀ ਮਿਲਦੀ ਜਾਵਾਂ।
ਆਹੋ, ਨਾਲੇ ਚੱਲ ਮੈਨੂੰ ਵੀ ਦੱਸਤਾ ਤੁਸੀਂ ਵਿਆਹ ਦਾ, ਇੱਕ ਪਾਸੇ ਤਾਂ ਮਿਲੀ ਮਿਲੀ ਖਬਰ ਤੁਹਾਡੇ ਵੱਲੋਂ ਵੀ ਮਿਲ ਗਈ।
ਹਾਂ, ਆਹੋ, ਹੋਰ। ਹਾਂ, ਉਹੀ ਤੇ ਮੈਂ ਕਿਹਾ ਉਹ ਆਏ ਆਏ ਜੋ ਹੀ ਬੁਟੀਕ ਤੇ ਸੂਟ ਦੇਣ, ਤੇ ਮੈਂ ਕਿਹਾ ਬੜੇ ਸੋਹਣੇ ਸੋਹਣੇ ਸੂਟ।
ਹੂੰ ਚੱਲ ਵਧੀਆ ਕਿ ਉੱਦਾਂ ਦੇ ਘਰੋਂ ਚੰਗੇ ਆ, ਵਧੀਆ ਹੀ ਬਣਾਏ ਹੋਣੇ ਸੂਟ, ਉਹ ਕਿਹੜਾ ਮਾੜੇ ਧਾੜੇ ਆ, ਬਥੇਰਾ ਉਹਨਾਂ ਦਾ ਕਾਰੋਬਾਰ ਚੰਗਾ ਵਾ ਭਾਜੀ ਦਾ, ਭਰਾ ਵੀ ਹੁਣ ਸੈੱਟ ਹੋ ਗਿਆ ਬਾਹਰ ਤੇ।
ਹਾਂ, ਚਲੋ। ਹਾਂ ਹਾਂ, ਵਧੀਆ ਬਣਾਏ ਹਾਂ, ਸਹੀ ਗੱਲ ਆ, ਸਹੀ ਗੱਲ ਆ। ਹਾਂ ਹਾਂ, ਸਹੀ ਗੱਲ ਆ।
ਚਲੋ ਵਧੀਆ, ਚੰਗਾ।
ਚੰਗਾ ਫਿਰ।
ਇੱਕ ਤਾਂ ਪਤਾ ਨਹੀਂ ਲੋਕਾਂ ਨੂੰ ਨਾ ਚੁਗਲੀਆਂ ਦੀ ਆਦਤ ਕਿਉਂ ਨਹੀਂ ਜਾਂਦੀ। ਉਹ ਪਹਿਲੇ ਉਹਨੇ ਫੋਨ ਤੇ ਜਾਨ ਖਾ ਲਈ ਮੇਰੀ ਵੀ ਚੱਲ ਜੇ ਤੈਨੂੰ ਵਿਆਹ ਦਾ ਪਤਾ ਲੱਗ ਗਿਆ ਤੇ ਤੇਰੇ ਘਰ ਸੁਨਾ ਆਊਗਾ ਤਾਂ ਤੈਨੂੰ ਪਤਾ ਲੱਗ ਹੀ ਜਾਊਗਾ। ਤੇ ਇੱਕ ਇਹ ਇਹਨੂੰ ਬੁਟੀਕ ਤੇ ਗਈ ਉਹ ਤੇ ਵਿਆਹ ਦੀ ਖਬਰ ਮਿਲ ਗਈ ਉਹ ਤੇ ਘਰ ਵੀ ਨਹੀਂ ਪਹੁੰਚੀ, ਰਾਹ 'ਚ ਹੀ ਮੇਰੇ ਵੱਲ ਆ ਗਈ ਆ ਵੀ ਇਹਨੂੰ ਵੀ ਦੱਸ ਜਾ, ਆਈ ਤੇ ਮੇਰੇ ਨਾਲ ਚੁਗਲੀਆਂ ਹੀ ਕਰਨੀ ਸੀਗੀ। ਪਰ ਮੈਂ ਵੀ ਚੱਲ ਜ਼ਿਆਦਾ ਨਹੀਂ ਗੱਲਬਾਤ ਕੀਤੀ, ਮੈਂ ਗੱਲ ਦੂਜੇ ਪਾਸੇ ਲਾ ਛੱਡੀ। ਜੇ ਮੈਂ ਵੀ ਅੱਗੋਂ ਉਹੋ ਜਿਹੀ ਹੁੰਦੀ ਨਾ ਚੁਗਲਖੋਰ ਜੀ, ਤੇ ਮੈਂ ਵੀ ਨਾਲ ਚੁਗਲੀਆਂ ਕਰਨ ਲੱਗ ਜਾਂਦੀ ਨਾ, ਇਹਨੇ ਤੇ ਦੋ ਘੰਟੇ ਹੋਰ ਨਹੀਂ ਉੱਠਣਾ, ਇਹਨੇ ਤੇ ਬਸ ਚੁਗਲੀਆਂ ਉਹਦੀਆਂ ਵੀ ਕਰ ਲਾ, ਉਹਦੀਆਂ ਵੀ ਕਰ ਲਾ, ਕਰੀ ਜਾਣੀਆਂ ਸੀ, ਜਾਨ ਹੀ ਖਾ ਜਾਣੀ ਸੀ ਇਹਨੇ ਤੇ ਮੇਰੀ। ਮੈਂ ਤਾਂ ਤਾਂਹੀਓ ਚੱਲ ਚੱਲ ਗਈ ਹੁਣ, ਮੈਂ ਵੀ ਆਪਣਾ ਕੰਮ ਨਿਬੇੜਾਂ, ਮੇਰੇ ਕੋਲ ਇੰਨਾ ਟਾਈਮ ਕਿੱਥੇ ਹੁੰਦਾ ਵਾ ਕਿ ਬਹਿ ਕੇ ਲੋਕਾਂ ਦੀਆਂ ਚੁਗਲੀਆਂ ਕਰਦੀ ਫਿਰਾਂ। ਕੰਮ ਤੇ ਮੁੱਕਦੇ ਨਹੀਂ ਮੇਰੇ ਸਾਰਾ ਦਿਨ। ਕਰ ਲਾਂ ਹੁਣ ਕੱਪੜੇ ਪ੍ਰੈਸ ਕਰਨ ਵਾਲੇ, ਉਹ ਕਰਾਂ ਪਹਿਲਾਂ ਮੈਂ।